ਬਖਤਾਵਰ ਬਾਈ ਬੜਾ ਫਿੱਟ ਲੱਗ ਰਿਹਾ ਹੈ।
ਬਾਈ, ਮੈਂ ਪੁੱਛਣ ਵੀ ਲੱਗਿਆ ਸੀ, ਬੜਾ weight ਵਧਾਇਆ ਤੂੰ।
ਮੈਂ ਇਹਨੂੰ ਕਿਹਾ ਕਿ ਡਾਈਟਿੰਗ ਕਰ ਲੈ।
ਉਹ ਡਾਈਟਿੰਗ ਡੂਟਿੰਗ ਕੁਛ ਨਹੀਂ ਹੁੰਦੀ, ਖਾਂਦੇ ਪੀਂਦੇ ਘਰ ਦਾ ਬੰਦਾ ਭੁੱਖਾ ਮਾਰਨਾ।
ਫਿਰ
ਬੁੱਗ ਹਰਬਲ ਪ੍ਰੋਡਕਟ ਖਾਓ।
ਬੋਗਾ ਹਰਬਲ।
ਹਰਬਲ।
ਉਹ ਲੈ, ਮੈਂ ਹੁਣੇ ਬੁਲਾ ਲੈਣਾ। ਆ ਰਵਾਬ ਭਾਜੀ, ਕਿੱਧਰੋਂ ਤੁਸੀਂ?
ਹਾਂਜੀ, ਹਾਂ ਭਾਜੀ, ਆ ਗਿਆ। ਉਹ ਨੇੜੇ ਹੀ ਸੀਗਾ ਮੈਂ।
ਆ, ਰਵਾਬ ਜੀ, ਇਹ ਮੇਰੇ ਦੋਸਤ ਨੇ।
ਅੱਛਾ ਅੱਛਾ ਅੱਛਾ।
ਇਹਨਾਂ ਦਾ weight ਵੱਧ ਗਿਆ ਜੀ।
ਇੰਨਾ weight ਤਾਂ ਹੈ ਨਹੀਂ।
ਭਾਈ ਇਹਨਾਂ ਦਾ।
ਅੱਛਾ, ਉਹ ਤਾਂ ਇਹਨਾਂ ਦਾ ਢਿੱਡ ਹੀ ਦੱਸਦਾ ਹੈ। ਹੋ ਜਾਊਗਾ ਜੀ, ਘੱਟ ਹੋ ਜਾਊਗਾ। ਅਹ ਭਾਜੀ ਦਾ ਵੀ ਕਰਿਆ ਹੀ ਹੈ।
ਭਾਈ ਮੈਂ ਤੈਨੂੰ ਕਿਹਾ ਡਾਈਟਿੰਗ ਕਰ ਲੈ।
ਉਹ ਡਾਈਟਿੰਗ ਡੂਟਿੰਗ ਕੁਛ ਨਹੀਂ ਹੁੰਦੀ।
ਇਹ ਕੌਣ ਹੈ?
ਕੌਣ ਹੈ ਵੀ?
ਮੇਰਾ ਦੋਸਤ ਹੈ।
ਅੱਛਾ ਭਾਜੀ, ਡਾਈਟਿੰਗ ਦਾ ਜ਼ਮਾਨਾ ਹੁਣ ਗਿਆ। ਉਹ ਪੁਰਾਣੀਆਂ ਗੱਲਾਂ ਸੀਗੀਆਂ ਜਦੋਂ ਲੋਕ ਡਾਈਟਿੰਗ ਕਰਦੇ ਸੀ। ਸਾਇੰਸ ਨੇ ਨਹੀਂ ਤਰੱਕੀ ਕਰ ਲਈ, ਲੋਕ ਹਰਬਲ ਪ੍ਰੋਡਕਟ ਯੂਜ਼ ਕਰਦੇ ਆ। ਉਹ ਭਾਜੀ ਨੂੰ ਦੇਖੋ, ਡਾਈਟਿੰਗ ਨਾਲ ਨਹੀਂ ਕੁਛ ਹੋਣਾ। ਤੁਸੀਂ ਮੇਰੇ ਬੁੱਗ ਹਰਬਲ ਦੀ ਆ ਟੀ ਦਿਨ 'ਚ ਸਿਰਫ ਇੱਕ ਵਾਰ ਪੀਣੀ ਹੈ, ਫੇਰ ਦੇਖਿਓ ਰਿਜ਼ਲਟ।
ਭਾਜੀ ਡਾਈਟਿੰਗ ਤਾਂ।
ਉਹ ਯਾਰ, ਤੂੰ ਬਾਰ-ਬਾਰ ਡਾਈਟਿੰਗ ਕਰੀ ਜਾਂਦਾ ਗੱਲ।
ਇਹ ਕੌਣ ਹੈ ਯਾਰ?
ਇਹ ਮੇਰਾ ਦੋਸਤ ਹੈ।
ਭਾਜੀ, ਡਾਈਟਿੰਗ ਨਾਲ ਕੁਛ ਨਹੀਂ ਹੋਣਾ, ਹਰਬਲ ਟੀ ਪੀਓ, ਨਵਾਂ ਜ਼ਮਾਨਾ ਆ ਗਿਆ ਹੁਣ।
ਭਾਈ ਆਹ ਕਿਆ ਚੀਜ਼ ਹੈ?
ਇਹ ਕੁਛ ਨਹੀਂ ਹੈ, ਇਹ ਤਾਂ ਛੋਟੀ ਜਿਹੀ ਚੀਜ਼ ਹੈ, ਇਹ ਤਾਂ ਪ੍ਰੋਸੀਜਰ ਹੈ ਵੀ ਚਾਹ ਕਿੱਦਾਂ ਪੀਣੀ ਹੈ। ਮੇਨ ਚੀਜ਼ ਆ ਹੈ ਭਾਜੀ, ਸਿਰਫ ਪੰਜ ਹਜ਼ਾਰ ਰੁਪਏ ਦਾ ਇਹ ਡੱਬਾ ਹੈ, ਦਸ ਚਾਹ ਨੇ ਉਹਦੇ ਚ। ਭਾਜੀ, ਪੰਜ ਹਜ਼ਾਰ ਦੇ ਬਦਲੇ ਮੈਂ ਪੰਜਾਹ ਹਜ਼ਾਰ ਦਾ ਫਾਇਦਾ ਕਰ ਰਿਹਾ।
ਮੈਂ ਤਾਂ ਇਹਨੂੰ ਕਿਹਾ ਡਾਈਟ ਕਰ ਲੈ।
ਉਹ ਯਾਰ, ਤੂੰ ਬਾਰ-ਬਾਰ ਡਾਈਟਿੰਗ ਬੋਲੀ ਜਾਂਦਾ।
ਕੌਣ ਹੈ ਯਾਰ?
ਦੋਸਤ ਹੈ।
ਅੱਛਾ।
ਅਮਰਜੀਤ, ਤੂੰ ਦੇ ਯਾਰ ਪੰਜ ਹਜ਼ਾਰ ਰੁਪਈਆ।
ਦਿਓ।
ਉਹ ਰਹਿਣ ਦੇ ਯਾਰ।
ਉਹ ਤੂੰ ਚੁੱਪ ਕਰਕੇ ਬੈਠਾ ਰਹਿ। ਮੈਂ ਫੜਾ ਦੇ, ਫੜਾ ਦੇ ਬਸ।
ਹਾਂ।
ਹਾਂ ਹਾਂ। ਅਮਰਜੀਤ, ਗੱਲ ਬਣ ਜਾਣੀ ਤੇਰੀ।
ਬਸ ਹੋ ਗਿਆ ਜੀ, ਬਸ ਤੁਸੀਂ ਬੁੱਗ ਚਾਹ ਪੀਣੀ ਹੈ ਤੇ ਹਫਤੇ ਬਾਅਦ ਫਰਕ ਦੇਖਿਓ।
ਭਾਜੀ ਦੱਸ ਤਾਂ ਦੋ ਕਿਵੇਂ ਪੀਣੀ ਹੈ?
ਕੁਛ ਨਹੀਂ ਜੀ, ਇਹ ਪ੍ਰੋਸੀਜਰ ਸਿੰਪਲ ਹੈ, ਇਹਦਾ ਕੁਛ ਨਹੀਂ ਕਰਨਾ। ਤੁਸੀਂ ਰਾਤ ਦੀ ਰੋਟੀ ਬਿਲਕੁਲ ਨਹੀਂ ਖਾਣੀ। ਹਾਂ, ਬਾਹਰ ਦਾ ਖਾਣਾ ਬਿਲਕੁਲ ਨਹੀਂ ਖਾਣਾ, ਫਾਸਟ ਫੂਡ ਬਿਲਕੁਲ ਨਹੀਂ ਖਾਣਾ, ਚੀਨੀ ਬਿਲਕੁਲ ਬੰਦ ਹੈ ਜੀ। ਸਵੇਰੇ ਸਾਢੇ ਚਾਰ ਉੱਠਣਾ ਹੈ ਤੇ ਸਭ ਤੋਂ ਪਹਿਲਾਂ ਗਰਮ ਪਾਣੀ 'ਚ ਨਿੰਬੂ ਪਾ ਕੇ ਪੀਣਾ, ਫਿਰ ਪੰਜ ਵਜੇ ਗਰਮ ਪਾਣੀ 'ਚ ਅਦਰਕ ਪਾ ਕੇ ਪੀਣੀ ਹੈ, ਅੱਧੇ ਘੰਟੇ ਬਾਅਦ ਕੁਛ ਨਾ ਕੁਛ ਪਾ ਕੇ ਪੀ ਜਾਣਾ।
ਇਹ ਮੈਂ ਵੀ ਬਹੁਤ ਪੀਤਾ ਜੀ।
ਦੇਖੋ ਜੀ, ਫਰਕ ਦੇਖੋ। ਤੇ ਉਸ ਤੋਂ ਬਾਅਦ ਨੌ ਵੱਜ ਗਏ, ਚਾਹ ਦਾ ਟਾਈਮ ਹੋ ਗਿਆ, ਨਾਲ ਤੁਸੀਂ ਬਿਸਕੁਟ ਡੁਬੋ ਕੇ ਨਹੀਂ ਖਾਣਾ।
ਹਾਂਜੀ।
ਲੰਚ 'ਚ ਅੱਧਾ ਖੀਰਾ, ਉੱਪਰ ਵਾਲਾ ਹਿੱਸਾ ਉਹਦਾ ਕੱਟ ਕੇ ਥੱਲੇ ਵਾਲੇ ਹਿੱਸੇ ਦੇ ਚਾਰ ਹਿੱਸੇ ਕਰਕੇ ਘਰ ਦੇ ਦੱਖਣ ਵੱਲ ਦੱਬ ਦਿਓ।
ਲੰਚ ਤੋਂ ਬਾਅਦ ਸ਼ਾਮ ਦੀ ਚਾਹ ਦਾ ਟਾਈਮ ਆ ਗਿਆ, ਜਿਹੜੀ ਤੁਸੀਂ ਬਿਲਕੁਲ ਨਹੀਂ ਪੀਣੀ।
ਹਾਂ ਹਾਂ
ਰਾਤ ਦਾ ਡਿਨਰ, ਜਿਹੜੀ ਮੇਨ ਚੀਜ਼ ਹੈ, ਦਿਨ ਦਾ ਇੰਨੀ ਤੁਸੀਂ ਮਿਹਨਤ ਕਰੀ ਹੈ, ਉਹ ਤੁਸੀਂ ਬਿਲਕੁਲ ਨਹੀਂ ਖਾਣਾ। ਹਾਂ, ਤੇ ਤੇ ਸੌਣ ਤੋਂ ਪਹਿਲਾਂ ਇੱਕ ਕੱਪ ਬੁੱਗ ਟੀ ਪੀਣੀ ਹੈ।
ਬਿਲਕੁਲ ਨਹੀਂ ਖਾਣਾ।
ਭਾਜੀ ਗਰਮ ਪਾਣੀ ਪੀਓ।
ਆ ਲਓ ਜੀ, ਲਓ, ਗਰਮ ਪਾਣੀ ਆ ਗਿਆ।
ਨਹੀਂ ਮੈਂ ਕਰਕੇ ਜੀ।
ਹਾਂਜੀ,
ਇਹਦੇ ਚ ਦੇਖੋ ਤੁਸੀਂ ਆ, ਇਹਦੇ ਚ ਅਸੀਂ ਆ ਇਹ ਤੁਸੀਂ ਇਹ ਤੁਸੀਂ ਪੀਣਾ ਜੀ।
ਠੀਕ ਠੀਕ ਹੈ।
ਠੀਕ ਹੈ ਜੀ, ਓਕੇ ਜੀ।
ਠੀਕ ਹੈ, ਮੰਨਦਾ ਬਾਬੇ।